ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਪਿਛਲੇ ਇੱਕ ਦੋ ਦਿਨਾਂ ਦੇ ਵਿੱਚ ਕਈ ਜਗ੍ਹਾ ਦੇ ਉੱਤੇ ਪੰਜਾਬ ਦੇ ਵਿੱਚ, ਖਾਸ ਤੌਰ 'ਤੇ ਮਾਝੇ ਏਰੀਏ 'ਚ ਆਪਾਂ ਕਹਿ ਲਈਏ, ਮੀਂਹ ਅਤੇ ਤੇਜ਼ ਹਨੇਰੀ ਨਾਲ ਮਾਲਵੇ ਦੇ ਵੀ ਕੁਝ ਏਰੀਏ ਦੇ ਵਿੱਚ ਜਿੱਥੇ ਅਜੇ ਝੋਨਾ ਜਿਹੜਾ ਹੈਗਾ ਜਾਂ ਬਾਸਮਤੀ ਆ ਉਹ ਹਰੇ ਬਾਈ ਦੇ ਵਿੱਚ ਖੜ੍ਹਾ, ਹਰਾ ਪੂਰਾ, ਜਾਂ ਭਾਰੇ ਹੋ ਗਏ ਬਾਸਮਤੀ ਜਾਂ ਲੰਬੇ ਹੋ ਗਏ, ਉੱਚੇ ਹੋ ਗਏ, ਕੱਦ ਜ਼ਿਆਦਾ ਕਰ ਗਏ, ਯੂਰੀਆ ਵੱਧ ਪੈ ਗਈ, ਤਾਂ ਉਹ ਹਨੇਰੀ ਦੇ ਨਾਲ ਡਿੱਗ ਪਏ। ਉਹ ਚੀਜ਼ ਜਿਹੜੀ ਮਿਲਕ ਸਟੇਜ ਦੇ ਉੱਤੇ ਆ, ਉਹਦਾ ਨੁਕਸਾਨ ਹੋਊਗਾ। ਦਾਣੇ ਭਰਨ ਦੇ ਵਿੱਚ, ਦਾਣੇ ਦੇ ਵਜ਼ਨ 'ਚ ਵੀ ਨੁਕਸਾਨ ਹੋ ਸਕਦਾ। ਥੱਲੇ ਵਾਲੇ ਪਾਸੇ ਫੰਗਸ ਜਾਂ Brown plant hopper ਜਾਂ ਵਾਈਟ ਬੈਕਡ ਪਲਾਂਟ ਹੋਪਰ ਸਮੱਸਿਆ ਆ ਸਕਦੀ ਹੈ, ਜਿਹੜੇ ਅਜੇ ਝੋਨੇ ਜਿਹੜੇ ਮਿਲਕ ਸਟੇਜ ਦੇ ਉੱਤੇ ਸੀਗੇ। ਬਾਕੀ ਜਿਹੜੇ ਪੱਕੇ ਹੋਏ ਝੋਨੇ ਹੁੰਦੇ, ਉਹਨਾਂ ਦੀ ਵੱਢਣ 'ਚ ਦਿੱਕਤ ਜ਼ਰੂਰ ਆ ਜਾਂਦੀ ਹੈ, ਜਾਂ ਪੱਕਣ ਨੂੰ ਦਸਾਂ ਦਿਨਾਂ 'ਚ ਤਿਆਰ ਸੀਗੇ, ਉਹਨਾਂ 'ਚ ਕੋਈ ਝਾੜ ਦਾ ਨਹੀਂ ਨੁਕਸਾਨ ਹੁੰਦਾ। ਹਾਂ, ਜਿੱਥੇ ਪਾਣੀ ਖੜ੍ਹ ਜੇ ਉੱਥੇ ਨੁਕਸਾਨ ਹੋ ਜਾਂਦਾ। ਦੂਸਰੀ ਗੱਲ ਕਿ Brown plant hopper ਦਾ, ਵਾਈਟ ਬੈਕਡ ਪਲਾਂਟ ਹੋਪਰ, ਕਾਲਾ ਤੇਲਾ, ਚਿੱਟੇ ਤੇਲੇ ਦਾ ਪਿਛਲੇ ਦਿਨੀ ਬੜਾ ਕਿਸਾਨ ਵੀਰਾਂ ਨੂੰ ਘਬਰਾਹਟ ਸੀ ਇਸ ਗੱਲ ਦੀ। ਤੇਲਾ ਬਹੁਤ ਜ਼ਿਆਦਾ ਆ ਗਿਆ, ਰੌਲਾ ਵੀ ਬੜਾ ਇਸ ਚੀਜ਼ ਦਾ ਰਿਹਾ ਕਿਸਾਨ ਵੀਰ, ਕਿਉਂਕਿ ਜਿੱਥੇ ਦੋਗੀਆਂ 'ਚ ਕਈ ਵਾਰੀ ਸ਼ੁਰੂ ਹੋ ਜਾਂਦਾ ਜਾਂ ਜਿੱਥੇ ਕੁਝ ਕੁ ਦਾਣੇ ਜਿਹੜੇ ਕੀੜੇ ਮਕੌੜੇ ਆ ਨਾ, ਮੈਂ ਪਹਿਲਾਂ ਵੀ ਕਹਿੰਦਾ ਹੁੰਦਾ, ਕੀੜੇ ਮਕੌੜੇ ਜਿਹੜੇ ਆਪਾਂ ਨੂੰ ਨਜ਼ਰ ਆਉਂਦੇ, ਇਹ ਤੋਂ ਆਪਾਂ ਬੜਾ ਘਬਰਾਉਂਦੇ ਹਾਂ। ਬਿਮਾਰੀ ਚਾਹੇ ਦੋਗੀਆਂ ਦੇ ਵਿੱਚ ਆਪਣੀ ਫਸਲ ਨੂੰ ਬਿਲਕੁਲ ਡਾਊਨ ਕਰ ਦੇਵੇ, ਜਾਂ ਟੈਂਪਰੇਚਰ ਦਾ ਸਟਰੈਸ ਪੈ ਜਾਵੇ, ਜਾਂ ਨਿਊਟਰੀਐਂਟ ਡੈਫੀਸ਼ੀਐਂਸੀ ਦਾ ਸਟਰੈਸ ਪੈ ਜਾਵੇ, ਉਹ ਸਾਨੂੰ ਜਿਹੜਾ ਨੰਗੀ ਅੱਖ ਨਾਲ ਨਹੀਂ ਨਹੀਂ ਦਿਖਦਾ, ਤਾਂ ਉਹਦਾ ਸਾਨੂੰ ਪਤਾ ਵੀ ਨਹੀਂ ਲੱਗਦਾ ਅਤੇ ਉਹ ਤੋਂ ਆਪਾਂ ਨੂੰ ਘਬਰਾਹਟ ਵੀ ਨਹੀਂ ਹੁੰਦੀ। ਅਤੇ ਜੇ ਝਾੜ ਘਟਦਾ, ਚਾਹੇ ਉਹ ਹੋਰ ਕਿਸੇ ਫੈਕਟਰ ਕਰਕੇ ਘਟੇ, ਟੈਂਪਰੇਚਰ ਇਫੈਕਟ, ਨਿਊਟਰੀਐਂਟ ਡੈਫੀਸ਼ੀਐਂਸੀ ਜਾਂ ਕੋਈ ਬਿਮਾਰੀ ਦੀ ਵਜ੍ਹਾ ਨਾਲ, ਪਰ ਜਿੱਥੇ ਆਪਾਂ ਨੂੰ ਦੋਗੀ 'ਚ ਕਿਤੇ ਇੱਕ ਵੀ ਤੇਲਾ ਜਾਂ ਕੁਝ ਕੁ ਦਾਣੇ ਦਿਸ ਗਏ, ਤਾਂ ਉਹ ਨਾ ਤੇਲੇ ਦਾ ਹੀ ਵੱਜ ਜਾਣਾ। ਦੂਸਰਾ ਹੈ ਕਿ ਬਹੁਤ ਸਾਰੇ ਝੋਨੇ ਮੈਂ ਦੇਖੇ, ਬਹੁਤ ਫੀਲਡ ਦੇਖੇ, ਤੇਲੇ ਦਾ ਨਾਮੋ ਨਿਸ਼ਾਨ ਵੀ ਹੈ ਨਹੀਂ। ਯੂਰੀਆ ਬੜੀ ਸਮਝਦਾਰੀ ਨਾਲ ਦੋ ਗੱਟੇ, ਢਾਈ ਗੱਟੇ ਜਾਂ ਹੱਦ ਤਿੰਨ, ਤਿੰਨ ਕਿਸ਼ਤਾਂ ਟੁੱਟਵੀਆਂ, ਤੀਹ ਤੀਹ ਕਿੱਲੋ ਜਾਂ ਚਾਲੀ ਚਾਲੀ ਕਿੱਲੋ, ਹਫ ਦੋ ਦੋ ਹਫ਼ਤੇ, ਡੇਢ ਡੇਢ ਦੋ ਦੋ ਹਫ਼ਤਿਆਂ ਦੇ ਗੈਪ 'ਤੇ, ਜਿਵੇਂ ਆਪਾਂ ਪਹਿਲਾਂ ਕਹਿੰਦੇ ਸੱਤਾਂ ਦਿਨਾਂ 'ਚ, ਫਿਰ ਇੱਕੀ ਦਿਨਾਂ 'ਤੇ, ਫਿਰ ਬਿਆਲੀ ਪੰਤਾਲੀ ਦਿਨ 'ਤੇ, ਚਾਲੀ ਦਿਨ 'ਤੇ, ਤਾਂ ਬੜਾ ਵਧੀਆ ਇਫੈਕਟ ਦੇਖਣ ਨੂੰ ਮਿਲ ਰਿਹਾ ਟੁੱਟਵੀਂ ਯੂਰੀਆ ਅਤੇ ਜ਼ਰੂਰਤ ਤੋਂ ਜ਼ਿਆਦਾ ਯੂਰੀਆ ਨਹੀਂ। ਜਿੱਥੇ ਯੂਰੀਆ ਜ਼ਿਆਦਾ ਪਈ ਹੈ ਜਾਂ ਜਿੱਥੇ ਤੇਲਾ ਸ਼ੁਰੂ ਹੋਇਆ, ਕਈ ਵਾਰ ਕਿਸਾਨ ਵੀਰ ਕਈਆਂ ਦੇ ਕਮੈਂਟ ਆਏ ਸੀਗੇ ਕਿ ਸਾਰੇ ਕਿਤੇ ਸਭ ਦੇ ਹੀ ਹੈ ਤੇਲਾ, ਸਭ ਦੇ ਨਹੀਂ ਹੈਗਾ। ਤੇਲਾ ਆਉਣ ਦਾ ਕੋਈ ਕਾਰਨ ਬਣਦਾ। ਫਿਰ ਕਈ ਕਿਸਾਨ ਵੀਰਾਂ ਨੇ ਦੋ ਦੋ ਸਪਰੇਆਂ ਵੀ ਕੀਤੀਆਂ, ਉਹਨਾਂ ਦੇ ਵੀ ਹੋ ਸਕਦਾ ਨਾ ਹੋਵੇ, ਪਰ ਆਉਣ ਵਾਲੇ ਸਮੇਂ 'ਚ ਵੱਧ ਯੂਰੀਆ ਅਤੇ ਬਿਨਾਂ ਜ਼ਰੂਰਤ ਤੋਂ ਆਪਾਂ ਜਿਹੜੀ ਸਪਰੇਅ ਕਰਦੇ ਹਾਂ ਨਾ, ਰਸ ਚੂਸਕ ਕੀੜੇ ਹੈ ਚਾਹੇ ਕੋਈ ਸੁੰਡੀ ਵਗੈਰਾ ਦੀ ਹੈ, ਇਹ ਆਉਣ ਵਾਲੇ ਸਮੇਂ 'ਚ ਕਦੇ ਨਾ ਕਦੇ ਪੈਸਟ ਆਊਟਬ੍ਰੇਕ ਦਾ ਕਾਰਨ ਬਣ ਸਕਦਾ, ਆਪਾਂ ਨੂੰ ਵੱਡੀ ਸਮੱਸਿਆ ਕ੍ਰੀਏਟ ਕਰ ਸਕਦਾ। ਇਹ ਗੱਲ ਮੇਰੀ ਨੋਟ ਕਰ ਲਓ, ਚਾਹੇ ਉਹ ਕਿਸੇ ਵੀ ਸੀਜ਼ਨ ਦੇ ਵਿੱਚ ਸਮੱਸਿਆ ਆ ਜਾਏ, ਕਿਉਂਕਿ ਬਿਨਾਂ ਜ਼ਰੂਰਤ ਤੋਂ ਜਿਹੜੇ ਕੀਟਨਾਸ਼ਕ ਕਰਨੇ ਜਾਂ ਬਹੁਤ ਜ਼ਿਆਦਾ ਨਾਈਟ੍ਰੋਜਨ ਦੇਣੀ ਨਾ ਫਸਲ ਦੇ ਵਿੱਚ, ਇਹ ਚੀਜ਼ ਆ ਜਿਹੜੀ ਉਹ ਪੈਸਟ ਆਊਟਬ੍ਰੇਕ ਜਾਂ ਪੈਸਟ ਰਜਿਸਟੈਂਸ, ਇਹਨਾਂ ਚੀਜ਼ਾਂ ਦਾ ਕਾਰਨ ਬਣਦੀ ਆ। ਕਿ ਇਸੇ ਕਰਕੇ ਕਹੀਦਾ ਨਾ, ਜੁਡੀਸ਼ੀਅਸ ਯੂਜ਼ ਕਰੋ, ਸੰਤੁਲਿਤ ਵਰਤੋਂ ਕਰੋ ਅਤੇ ਇੰਟੀਗ੍ਰੇਟਡ ਨਿਊਟਰੀਐਂਟ ਆਪਣੀ ਇੰਟੀਗ੍ਰੇਟਡ ਨਿਊਟਰੀਐਂਟ ਮੈਨੇਜਮੈਂਟ ਅਤੇ ਇੰਟੀਗ੍ਰੇਟਡ ਪੈਸਟ ਮੈਨੇਜਮੈਂਟ, ਵੀ ਜਿੱਥੇ ਆਪਾਂ ਨੂੰ ਜ਼ਰੂਰਤ ਆ ਉੱਥੇ ਕੀਟਨਾਸ਼ਕ ਸਪਰੇਅ ਕਰੋ, ਜਿੱਥੇ ਆਪਾਂ ਨੂੰ ਅਟੈਕ ਹੀ ਹੈ ਨਹੀਂ ਗਾ, ਕੋਈ ਕੀੜਾ ਮਕੌੜਾ ਨਜ਼ਰ ਨਹੀਂ ਆ ਰਿਹਾ। ਹੁਣ ਤੁਹਾਨੂੰ ਮੈਂ ਉਸ ਫਸਲ ਜਿਹੜੀ ਵੀਡੀਓ ਦੇ ਵਿੱਚ ਝੋਨਾ ਦਿਖਾਇਆ, ਇੱਕ ਵੀ ਦਾਣਾ ਤੇਲੇ ਦਾ ਜਾਂ ਕੋਈ ਹੋਰ ਕੀੜਾ ਮਕੌੜਾ ਹੈ ਨਹੀਂ, ਮੱਕੜੀ ਤੁਹਾਨੂੰ ਇੱਕ ਅੱਧੀ ਕੋਈ ਤੁਰੀ ਫਿਰਦੀ ਦਿਸ ਸਕਦੀ ਹੈ। ਇਸੇ ਕਰਕੇ ਕਹੀਦਾ ਯੂਰੀਆ ਰੋਕ ਕੇ ਰੱਖੋ, ਜ਼ਰੂਰਤ ਅਨੁਸਾਰ ਕੀਟਨਾਸ਼ਕ ਕਰੋ, ਖਰਚਾ ਬਚਾ।